ਆਹ ਦੇਖੋ ਬਈ, ਆਹ ਕਿੱਡਾ ਫਰਕ ਪੈ ਗਿਆ। ਆਹ ਜਮਾਂ ਹੀ ਦਬ ਗਿਆ ਥੱਲੇ ਨੂੰ। ਲੈ, ਆਹ ਟੇਢੀਆਂ ਹੋ ਗਈਆਂ। ਇਹ ਤਾਂ ਬਈ, ਹਾਂ, ਫਾਸਲਾ ਦੇਖ ਲਓ। ਥੋੜ੍ਹੇ ਟਾਈਮ ਦਾ ਹੋਰ ਮਹਿਮਾਨ ਆ, ਪਿੱਲਰ ਦਬ ਜਾਣਾ ਇੱਥੋਂ। ਆਹ ਚੜ੍ਹਾਈ ਉਹ ਬਣ ਗਈ ਪੂਰੀ। ਲੋ ਵੀ ਸੱਜਣੋ, ਦੇਖੋ ਫਿਰ ਸਵਾਂ ਨਦੀ ਪੂਰੇ ਉਫਾਨ ਤੇ ਆਪਣੇ ਤੇ ਅੱਜ। ਅੱਜ ਤਰੀਕ ਹੈਗੀ ਆ 2 ਅਗਸਤ 2025। ਤੇ ਆਹ ਜਿਹੜੀ ਆ ਹਿਮਾਚਲ ਵੱਲੋਂ ਆਉਂਦੀ ਆ ਸਵਾਂ ਨਦੀ, ਇਹ ਉਹ ਨਦੀ ਆ ਬਈ ਜਿਹੜੀ ਕਿ ਲਾ ਲਓ ਇੱਕ ਤਰ੍ਹਾਂ ਦਾ ਬਰਸਾਤੀ ਨਾਲਾ ਏ। ਸਤਲੁਜ ਦੀ ਸਹਾਇਕ ਨਦੀ ਵੀ ਇਹਨੂੰ ਕਹਿ ਦਿੰਦੇ ਆ, ਪਰ ਇਹ ਬਰਸਾਤੀ ਨਾਲਾ ਏ, ਬਰਸਾਤ ਦੇ ਦਿਨਾਂ 'ਚ ਹੀ ਜਿਹੜੀ ਆ ਭਰਦੀ ਹੈ, ਪਰ ਅੱਜ ਭਰੀ ਪਈ ਹੈ ਪੂਰੀ। 2 ਅਗਸਤ 2025 ਹੈ ਬਈ, ਸਮਾਂ ਸ਼ਾਮ ਦਾ 5:30 ਵਜੇ ਦਾ। ਤੇ ਥੱਲੇ ਵਾਲੇ ਪਿੰਡਾਂ 'ਚ ਇਹਦਾ ਬਹੁਤਾ ਨੁਕਸਾਨ ਨਹੀਂ ਹੋਣਾ ਹੈਗਾ, ਕਿਉਂਕਿ ਥੱਲੇ ਬਈ ਜਿਹੜਾ ਸਤਲੁਜ ਦਾ ਪਾਣੀ ਬੰਦ ਹੈ, ਜਾਂ ਸਤਲੁਜ ਦਾ ਪਾਣੀ ਵੀ ਛੱਡਿਆ ਹੋਵੇ ਨਾ, ਫੇਰ ਜਿਹੜਾ ਨੁਕਸਾਨ ਕਰਦੀ ਹੈ। ਪਰ ਚਲੋ ਸ਼ੁਕਰ ਮਨਾਓ ਕਿ ਜਿਹੜਾ ਸਤਲੁਜ ਦਾ ਪਾਣੀ ਬੰਦ ਹੈ। ਤੇ ਆਹ ਭਾਵੇਂ ਪਾਣੀ ਹੈ ਬਈ ਬਹੁਤ ਹੈ ਮਾਤਰਾ ਹੈ, ਇੱਧਰੋਂ ਪਤਾ ਲੱਗਦਾ, ਦੇਖੋ ਕਿੰਨਾ ਖੁੱਲ੍ਹਾ ਸਵਾਂ ਹੈ। ਤੇ ਬਾਈ ਇਹ ਡੂੰਘਾ ਵੀ ਬਹੁਤ ਹੈ, ਇਹ ਨਹੀਂ ਹੈਗਾ ਵੀ ਇਹ ਓਪਰਾ ਹੈ, ਕਿਉਂਕਿ ਥੱਲੇ ਸਾਰਾ ਪੋਲਾ ਰੇਤਾ, ਡੂੰਘਾ ਵੀ ਬਹੁਤ ਹੈ, ਚੜ੍ਹਿਆ ਪਿਆ ਪੂਰਾ ਐਨ। ਇੱਧਰ ਲੱਗੇ ਕ੍ਰੈਸ਼ਰ ਤੇ ਕਮਾਲ ਹੈ ਯਾਰ। ਬਾਈ ਥੱਲੇ ਵਾਲੇ ਪਿੰਡਾਂ ਵਾਲਿਆਂ ਨੂੰ ਪਤਾ ਨਹੀਂ ਹੁਣ ਨੁਕਸਾਨ ਕਰਨਗੇ ਕਿ ਨਹੀਂ, ਜਿਹੜੇ Punjab ਦੇ ਥੱਲੇ ਜਾ ਕੇ ਪਿੰਡ ਨੇ, ਨਹਿਰਾਂ ਨੇ ਜਿਹੜੀਆਂ, ਕਿਉਂਕਿ ਕਿਤੇ ਤਾਂ ਜਾ ਕੇ ਇਹ ਪਾਣੀ ਮਿਲਣਾ ਹੀ ਹੈ। ਰੋਪੜ ਹੈੱਡ ਜਾ ਕੇ ਇਕੱਠਾ ਹੋਣਾ, ਉੱਥੇ ਤੇ ਜਾ ਕੇ ਜਿਹੜੀਆਂ ਦੂਜੀਆਂ ਨਹਿਰਾਂ ਨੂੰ ਮਿਲਣਾ, ਮਾਛੀਵਾੜੇ ਵਾਲਿਆਂ ਨੂੰ ਜਾਂ ਹੋਰ। ਪਰ ਬਾਈ ਪਾਣੀ ਪੂਰਾ ਚੱਲਦਾ ਪਿਆ ਐਨ ਭਰ ਕੇ। ਪਹਿਲਾਂ ਪਿਛਲੀ ਵਾਰ ਜਦ ਪਾਣੀ ਆਇਆ ਤਾਂ ਬਈ ਆਹ ਸਾਰੀ ਖਾਰ ਲੱਗ ਗਈ ਤੇ ਆਹ ਸੋਚ ਕੇ ਦੇਖੋ, ਇੱਥੇ ਹੁੰਦਾ ਤਾ ਡੰਗਾ ਜਿਹਾ ਇਹ, ਜਿੱਥੇ ਇੱਥੇ ਕੁ ਤੇ ਇਹ ਇੱਥੇ, ਪਰ ਇਹ ਹੁਣ ਉਹ ਪੁੱਜ ਗਿਆ ਖੁਰਦਾ ਖੁਰਦਾ। ਹਰ ਸਾਲ ਇਹ ਖੁਰੀ ਜਾਂਦਾ, ਕਿਉਂਕਿ ਜਿੱਦਾਂ ਪਾਣੀ ਵੱਜਦਾ ਤਾਂ ਮਿੱਟੀ ਗਿਰੀ ਜਾਂਦੀ ਹੈ, ਅੱਗੇ ਤੋਂ ਅੱਗੇ ਵਧੀ ਜਾਂਦਾ ਹੈ। ਕਰ ਗੱਲ, ਆਹ ਮਾਹੌਲ ਬਣਿਆ ਪਿਆ ਅੱਜ 2 ਅਗਸਤ 2025 ਦਾ ਸੀਨ ਹੈ ਬਈ। ਆਹ ਸਵਾਂ ਵਾਲੇ ਪੁਲ ਪਰ ਖੜ੍ਹੇ ਵੇ, ਜਿਹੜਾ ਪੁਲ ਬੰਦ ਹੈ। ਇਹ ਉਹ ਪੁਲ ਆ ਬਈ ਜਿਹੜਾ ਵੀ ਲਾ ਲਓ ਕਲਮਾ ਮੋੜ ਤੋਂ ਨੰਗਲ ਨੂੰ ਜਾਂਦਾ ਹੈ, ਬੰਦ ਹੈ ਬੜੀਆਂ ਗੱਡੀਆਂ ਵਾਸਤੇ। ਉੱਥੇ ਤੇ ਛੋਟੀਆਂ ਗੱਡੀਆਂ ਲੰਘਦੀ ਤੀਆਂ, ਛੋਟੀਆਂ ਗੱਡੀਆਂ ਵਾਲੇ ਰਾਹ ਤਾਂ ਹੁਣ ਰਹੇ ਨਹੀਂ ਹੈਗੇ ਸੱਜਣਾ। ਪਰ ਆਹ ਮਾਹੌਲ ਹੈ ਇੱਥੋਂ ਦਾ। ਲੋਕੀ ਆਉਂਦੇ ਆ ਦੇਖਣ ਕਿ ਭਾਈ ਪਾਣੀ ਕਿੰਨਾ ਕੁ ਹੈ। ਪਾਣੀ ਇੱਥੇ ਦਾ ਬਾਈ ਪੂਰੇ ਘੁੰਮ ਘੁੰਮ ਕੇ ਜਾਂਦਾ ਪਿਆ। ਲੈ, ਪਤਾ ਨਹੀਂ ਕੀ ਕਰੂੰ ਅੱਗੇ ਜਾ ਕੇ ਹੁਣ। ਜਿਹੜੇ ਆ ਲਾਗੇ ਲਾਗੇ ਦੇ ਪਿੰਡ ਆ ਬਈ, ਇਹਨਾਂ ਨੂੰ ਯਾਰ 2023 ਚ ਹੈ ਨਾ, 23 ਚ ਹੀ ਆਇਆ ਸੀ ਪਹਿਲਾਂ, ਬੜਾ ਨੁਕਸਾਨ ਕੀਤਾ। 2023 ਚ ਬਈ ਜਿਹੜੇ ਹੜ੍ਹ ਆਏ ਨਾ, ਉਹਨਾਂ ਨੇ ਆਹ ਸਵਾਂ ਨੇ ਬੜਾ ਨੁਕਸਾਨ ਕੀਤਾ ਸੀ ਲੋਕਾਂ ਦੀ ਜ਼ਮੀਨਾਂ ਦਾ, ਜ਼ਮੀਨਾਂ ਹੜ੍ਹਾਤੀਆਂ ਜਾਂ ਹੋਰ ਬੜਾ। ਪਰ ਚਲੋ ਮਹਾਰਾਜ ਦਾ ਮਿਹਰ ਹੈ ਕਿ ਇਸ ਵਾਰ ਜਿਹੜਾ ਹੈ ਇੰਨਾ ਸੌਖਾ ਵੀ ਕੋਈ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੈਗਾ, ਨਾ ਡੰਗਰਾਂ ਪਸ਼ੂਆਂ ਦਾ, ਘਰਾਂ ਦਾ, ਨਾ ਕੁਛ। ਤੇ ਚਲ ਮਹਾਰਾਜ ਇੱਦਾਂ ਬਚਾਅ ਰੱਖੇ। ਥੱਲੇ ਜਿਹੜੇ ਪਿੰਡ ਨੇ Punjab ਦੇ, ਉੱਧਰ ਵੀ ਇੱਦਾਂ ਬਚਾਅ ਰਹੇ।
ਬਈ ਥੱਲੇ Punjab ਦੇ ਕਿਹੜੇ ਕਿਹੜੇ ਪਿੰਡਾਂ 'ਚ ਇਹ ਸਵਾਂ ਦੀ ਮਾਰ ਹੁੰਦੀ ਹੈ, ਜ਼ਰੂਰ ਦੱਸਿਓ। ਤੇ ਜਿੱਥੇ ਜਿੱਥੇ ਬਈ ਮਾਰ ਹੁੰਦੀ ਹੈ, ਉਹਨਾਂ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਬਚਾਅ ਰੱਖਣ, ਸਵਾਂ ਦੇ ਕੰਢੇ ਤੇ ਨਾ ਹੀ ਜਾਣ ਬਈ। ਇਹ ਤੋਂ ਜਿੰਨੀ ਦੂਰੀ ਬਣਾ ਸਕਦੇ ਆ ਬਣਾਇਓ, ਆਪਣਾ ਮਾਲ ਪਸ਼ੂ ਦੂਰ ਹੀ ਰੱਖਿਓ ਤੇ ਆਪ ਵੀ ਬਈ ਦੂਰ ਹੀ ਰਿਹੋ। ਹੁਣ ਆਹ ਚੜ੍ਹ ਕੇ ਆਉਂਦਾ ਪਿਆ, ਹੁਣ ਇਹ ਕਿਆ ਪਤਾ ਇਹਨੇ ਕਿੰਨੀ ਮਾਰ ਕਰਨੀ ਹੈ ਥੱਲੇ ਵਾਲੇ ਪਿੰਡਾਂ 'ਚ Punjab ਦੇ ਵਿੱਚ। ਇੱਧਰ ਤਾਂ ਬਈ ਝਾਕਾ ਦੇਖੋ ਇੱਕ ਵਾਰ ਨਾ, ਸੂਰਜ ਨਾਲ ਲੱਗਦਾ ਤਾਂ ਸੋਹਣਾ ਹੈ, ਪਰ ਜਦ ਪਾਣੀ ਪੈਂਦਾ ਨਾ, ਇਹ ਇੱਕ ਵਾਰ ਡਰ ਲੱਗਣ ਲੱਗ ਜਾਂਦਾ ਹੈ। ਇਹਨੂੰ ਦੇਖ ਕੇ ਡਰ ਲੱਗਦਾ ਇੱਕ ਵਾਰ। ਕਰ ਗੱਲ, ਲੋਕੀ ਆਈ ਜਾਂਦੇ ਆ, ਲੰਘਦੇ ਟੱਪਦੇ ਦੇਖੀ ਜਾਂਦੇ ਆ ਕੰਮਾਂ ਕਾਰਾਂ ਤੋਂ, ਦੇਖਦੇ ਆ ਮਾਹੌਲ, ਵੀਡੀਓ ਵਾਡੀਓ ਬਣਾ ਕੇ ਫੇਰ ਲੰਘ ਜਾਂਦੇ। ਆ ਬੈਠੇ ਆ ਇੱਧਰ ਗੁੱਜਰ, ਇਹ ਪਤੰਦਰਾਂ ਨੂੰ ਡਰ ਹੀ ਨਹੀਂ ਲੱਗਦਾ, ਇਹ ਇੱਥੇ ਪੱਕੇ ਡੇਰੇ ਲਾ ਕੇ ਬੈਠੇ ਵੇ। ਇਹ ਪਿਛਲੇ ਸਾਲ ਵੀ ਇੱਥੇ ਸੀ। ਚਲੋ, ਇਹ ਵੀ ਬੇਖੌਫ ਹੋ ਗਏ ਵੀ, ਇਹਨਾਂ ਦੇ ਡਰ ਡੁਰ ਨਿਕਲ ਗਏ ਵੇ। ਬਈ ਆਹ ਪੁਲ ਜਿਹੜਾ ਪਹਿਲਾਂ ਬੰਦ ਕੀਤਾ ਵਾ ਤਾ ਵੀ ਕਹਿੰਦੇ ਵੀ ਬਿਰਲ ਪੈ ਗਈ, ਅੱਜ ਦੇ ਪਾਣੀ ਨਾਲ ਜਿਹੜਾ ਹੋਰ ਬੈਠ ਗਿਆ। ਉਹ ਜਿੱਥੇ ਕਿਤੇ ਬਿਰਲ ਪਈ ਵੀ ਤੇ ਉੱਥੇ ਜਮਾਂ ਹੀ ਟੇਢਾ ਹੋ ਗਿਆ ਬਈ ਹੋਰ ਥੱਲੇ ਨੂੰ। ਆਹ ਦੇਖੋ ਬਈ, ਆਹ ਕਿੱਡਾ ਫਰਕ ਪੈ ਗਿਆ, ਆਹ ਜਮਾਂ ਹੀ ਦਬ ਗਿਆ ਥੱਲੇ ਨੂੰ। ਲੈ, ਆਹ ਟੇਢੀਆਂ ਹੋ ਗਈਆਂ। ਇਹ ਤਾਂ ਬਈ ਹਾਂ ਫਾਸਲਾ ਦੇਖ ਲਓ, ਥੋੜ੍ਹੇ ਟਾਈਮ ਦਾ ਹੋਰ ਮਹਿਮਾਨ ਆ, ਪਿੱਲਰ ਦਬ ਜਾਣਾ ਇੱਥੋਂ। ਆਹ ਚੜ੍ਹਾਈ ਉਹ ਬਣ ਗਈ ਪੂਰੀ। ਆਹ ਜੇ ਤੁਸੀਂ ਧਿਆਨ ਨਾਲ ਦੇਖੋਗੇ, ਆਹ ਪੂਰਾ ਹੀ ਜਿਹੜਾ ਇਹਦਾ ਬੈਲੈਂਸ ਵਿਗੜ ਗਿਆ। ਆਹ ਚੀਜ਼ ਦੇਖੋ ਕਿੰਨਾ ਨੀਵਾਂ ਹੋ ਗਿਆ। ਇਹ ਸਾਰਾ ਪਹਿਲੇ ਦਬਿਆ ਵਾ ਤਾਂ ਇਹ ਹੋਰ ਦਬ ਗਿਆ। ਹੁਣ ਤਾਂ ਔਖਾ ਹੀ ਆ ਬਈ, ਅੱਗੇ ਨਹੀਂ ਬਣਦਾ ਤਾਂ ਇਹ ਮੋਟਰਸਾਈਕਲਾਂ ਤੇ ਜਾਂਦੇ ਵੀ ਲੱਗਣਾ। ਮੈਂ ਕਹਿੰਦਾ ਮੋਟਰਸਾਈਕਲ ਵਰਤਾਰ ਪਾਰ ਕਰ ਜਾਂਦੇ ਤੇ ਜਿਹੜੇ ਕੰਮਾਂ ਕਾਰਾਂ ਵਾਲੇ ਦੇ, ਹੁਣ ਉਹ ਤੋਂ ਵੀ ਜਾਂਦਾ ਲੱਗੂਗਾ ਅੱਗੇ। ਤੇ ਬਾਕੀ ਸਵਾਂ 'ਚ ਪਾਣੀ ਹੁਣ ਘਟਣ ਲੱਗ ਪਿਆ। ਇਹ ਵੀਡੀਓ ਬਈ ਅੱਜ ਦੀ ਆ, ਅੱਜ ਤਰੀਕ 2 ਅਗਸਤ 2025। ਤੇ ਸ਼ੇਅਰ ਕਰ ਦਿਓ ਜਰੂਰ ਥੱਲੇ ਵਾਲੇ ਪਿੰਡਾਂ ਤੱਕ, ਜਿੱਥੇ ਜਿੱਥੇ ਸਵਾਂ ਨਦੀ ਦੀ ਮਾਰ ਪੈਂਦੀ ਆ ਜਾਂ ਜਿੱਥੇ ਤੱਕ ਸਵਾਂ ਨਦੀ ਦਾ ਪਾਣੀ ਮਿਲਦਾ ਹੈ। ਤੇ ਬਾਕੀ ਆਪਣਾ ਬਚਾਅ ਰੱਖਿਓ ਬਈ, ਮਹਾਰਾਜ ਮਿਹਰ ਕਰੇ, ਸੁੱਖ ਰੱਖੇ ਬਈ। ਜਿੱਥੇ ਜਿੱਥੇ ਵੀ ਇਹ ਪਾਣੀ ਦੀ ਪਿਛਲੇ ਸਾਲਾਂ 'ਚ ਮਾਰ ਕੀਤੀ ਆ, ਆਪਣਾ ਧਿਆਨ ਰੱਖਿਓ। ਬਾਕੀ ਮਹਾਰਾਜ ਅੱਗੇ ਅਰਦਾਸ ਕਰਦੇ ਆ ਕਿ ਬਾਈ ਜਿੱਥੇ ਵੀ ਇਹ ਪਾਣੀ ਜਾਂਦਾ ਹੈ ਤਾਂ ਬਾਈ ਕੋਈ ਨੁਕਸਾਨ ਨਾ ਹੋਵੇ, ਨਾ ਜਾਨੀ ਨਾ ਮਾਲੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।